ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਜੀ ਵੀ ਬਾਜੇ ਵਾਲੇ ਬੰਨ੍ਹ ਤੇ ਅੱਜ ਪਹੁੰਚੇ ਨੇ, ਸੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ। ਸਰ, ਪ੍ਰਸ਼ਾਸਨ ਤੋਂ ਇਹ ਲੋਕ ਬੜੇ ਜ਼ਿਆਦਾ ਨਾਰਾਜ਼ ਨੇ ਜੀ।
ਗੱਲ ਇਹ ਆ ਵੀ ਬੰਨ ਦਾ ਜਿਹੜਾ ਸਾਡਾ ਨੁਕਸਾਨ ਨਾ ਪਹਿਲਾਂ 23 ਚ ਹੋਇਆ, ਫਿਰ ਐਤਕੀ 25 ਚ ਹੋਇਆ।
ਜੀ।
ਤੇ ਨਾ 23 ਚ ਪ੍ਰਸ਼ਾਸਨ ਦਾ ਕੋਈ ਬੰਦਾ ਇੱਥੇ ਵੜਿਆ ਤੇ ਨਾ 25 ਚ ਇੱਥੋਂ ਪ੍ਰਸ਼ਾਸਨ ਦਾ ਕੋਈ ਬੰਦਾ ਵੜਿਆ।
ਜੀ। ਜੀ ਜੀ।
ਪ੍ਰਸ਼ਾਸਨ ਨੇ ਜ਼ਿੰਮੇਵਾਰੀ ਛੱਡੀ ਹੋਈ ਹੈ ਇੱਥੇ, ਕਹਿ ਕੇ ਕਿ ਇਹ ਐਡਵਾਂਸ ਬੰਨ ਨੇ।
ਜੀ।
ਗੱਲ ਇਹ ਹੈ ਵੀ ਸਾਡੀਆਂ ਮਾਲਕੀਆਂ ਪੈਣੀਆਂ।
ਜੀ।
ਠੀਕ ਹੈ ਨਾ? ਦਰਿਆ, ਮੈਂ ਮੁੱਖ ਮੰਤਰੀ ਸਾਹਿਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ 5-5, 6-6 ਕਿਲੋਮੀਟਰ ਚੌੜਾ ਦਰਿਆ ਹੈ। ਦੁਨੀਆ 'ਚ ਹੈ ਕਿਤੇ 6 ਕਿਲੋਮੀਟਰ ਚੌੜਾ ਦਰਿਆ? ਯਾਰ, ਜੇ ਸਭ ਤੋਂ ਵੱਡਾ ਦਰਿਆ ਵੀ ਵੇਖ ਲਓ, ਉਹ ਵੀ ਇੰਨੇ ਚੌੜੇ ਨਹੀਂ ਹੈਗੇ। ਉਹਨਾਂ ਦੀ ਚੈਨਲਾਈਜੇਸ਼ਨ ਕਰਨ ਦੀ ਲੋੜ ਹੈ। ਤੇ ਜਿੰਨੇ ਵੀ ਮੰਤਰੀ ਸੁਲਤਾਨਪੁਰ ਆ ਰਹੇ ਆ, ਮੈਂ ਤਾਂ ਇਹ ਕਹਿਣਾ, ਯਾਦ ਕਰਾਉਣਾ ਚਾਹੁੰਦਾ ਕਿ ਫਲੋਰ ਆਫ the house ਤੇ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਵੀ ਅਸੀਂ ਜੇ ਜ਼ਿਮੀਂਦਾਰ ਆਪਣੀ ਜ਼ਮੀਨ ਦਵੇ ਤੇ ਅਸੀਂ ਪੱਕੇ ਬੰਨ ਬਣਾਉਣ ਨੂੰ ਤਿਆਰ ਹਾਂ।
ਜੀ ਜੀ।
ਕਿਹਾ ਸੀ?
ਜੀ।
ਤੇ ਅੱਜ ਜ਼ਿਮੀਂਦਾਰ ਇੱਥੇ ਖੜੇ ਆ। ਦੱਸੋ ਭਾਜੀ, ਆਪਾਂ ਜ਼ਮੀਨ ਦੇਣ ਨੂੰ ਤਿਆਰ ਹਾਂ ਜੇ ਸਰਕਾਰ ਪੱਕਾ ਬੰਨ ਬਣਾਵੇ?
ਹਾਂਜੀ।
ਜ਼ਮੀਨ ਤਾਂ ਅੱਗੇ ਦਿੱਤੀ ਹੋਈ ਜੀ।
ਬੰਨ ਲੱਗਾ ਆ।
ਜ਼ਮੀਨ ਤਾਂ ਦਿੱਤੀ ਹੋਈ ਹੈ।
ਨਾ ਕੋਈ ਜ਼ਮੀਨ ਦੀ ਲੋੜ ਹੈ, ਕਿਸੇ ਚੀਜ਼ ਦੀ ਲੋੜ ਹੈ, ਸਿਰਫ ਇਹਨੂੰ ਪੱਕਾ ਕਰਨ ਦੀ ਲੋੜ ਹੈ ਤੇ ਸਰਕਾਰ ਨੂੰ ਆਪਣਾ ਧੁੱਸੀ ਬੰਨ ਮੰਨੇ, ਆਪਦੇ ਕੰਟਰੋਲ 'ਚ ਲਵੇ ਤੇ ਦਰਿਆ ਨੂੰ ਚੈਨਲਾਈਜ਼ ਕਰੇ ਤਾਂ ਕਿ ਇਹ ਸਮੱਸਿਆਵਾਂ ਦੁਬਾਰਾ ਨਾ ਹੋਣ।
ਸੋ ਬਿਲਕੁਲ, ਜੇਕਰ ਬੰਨ ਨੂੰ ਕੋਈ ਹਬੀ ਨਬੀ ਹੁੰਦੀ ਹੈ ਤਾਂ ਪ੍ਰਸ਼ਾਸਨ ਜਿਹੜਾ ਆ ਉਹ ਬਾਅਦ ਵਿੱਚ ਮੁਆਵਜ਼ੇ ਦੀ ਗੱਲ ਕਰਨ ਲੱਗ ਪੈਂਦਾ। ਜੇਕਰ ਮੁਆਵਜ਼ਾ ਹੀ ਦੇਣਾ ਆ, ਉਹ ਜਿਹੜਾ ਮੁਆਵਜ਼ਾ ਜੇ ਇੱਕ ਵਾਰੀ ਇਹਦੇ ਤੇ ਲਾ ਦਿੱਤਾ ਜਾਵੇ ਤਾਂ ਮੇਰੇ ਖਿਆਲ 'ਚ ਸਾਰੀ ਜ਼ਿੰਦਗੀ ਮੁਆਵਜ਼ਾ ਦੇਣ ਦੀ ਲੋੜ ਹੀ ਨਹੀਂ ਪਏਗੀ।
ਦੇਖੋ।